ਰੋਜ਼ਾਨਾ ਦੀ ਜ਼ਿੰਦਗੀ ਵਿੱਚ ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਵੇਂ ਕਿਵੇਂ ਹੌਲੀ ਹੌਲੀ ਸਾਡੇ ਮਨ ਦੇ ਉੱਤੇ ਅਸਰ ਕਰਦੇ ਜਾਂਦੇ ਹੈ ਅਤੇ ਸਾਡੀ ਜ਼ਿੰਦਗੀ ਦਾ ਇੱਕ ਅੰਗ ਹੀ ਬਣ ਜਾਂਦੇ ਹੈ। ਅਤੇ ਉਹਨਾਂ ਗੀਤਾਂ ਨੂੰ ਸੁਣਦੇ ਹੋਏ ਅਸੀਂ ਗਲਤ ਕੰਮਾਂ ਵਿੱਚ ਅਤੇ ਨਸ਼ਿਆਂ ਦੇ ਵਿੱਚ ਪੈ ਜਾਂਦੇ ਹਾਂ, ਜੋ ਕਿ ਸਾਡੇ ਪਰਿਵਾਰ ਦੀ, ਸਾਡੀ ਬਰਬਾਦੀ ਦਾ ਕਾਰਨ ਬਣਦਾ। ਤਾਂ ਇਸ ਨਾਟਕ ਤੋਂ ਸਾਰੇ ਬੱਚਿਆਂ ਨੇ ਆਪਾਂ ਦੇਖ ਹੀ ਲਿਆ, ਸਿੱਖ ਵੀ ਲਿਆ ਅਤੇ ਤੁਸੀਂ ਵਾਅਦਾ ਵੀ ਕੀਤਾ ਵੀ ਅਸੀਂ ਜਾਣ ਲੱਗੇ ਛੁੱਟੀਆਂ ਦੇ ਸਮੇਂ ਲਾਇਬ੍ਰੇਰੀ 'ਚੋਂ ਕਿਤਾਬਾਂ ਲੈ ਕੇ ਜਾਵਾਂਗੇ ਅਤੇ ਸਾਰਾ ਮਹੀਨਾ ਅਸੀਂ ਮੋਬਾਈਲ ਦਾ, ਸੋਸ਼ਲ ਮੀਡੀਆ ਦਾ ਖਹਿੜਾ ਛੱਡਾਂਗੇ ਅਤੇ ਵੱਧ ਤੋਂ ਵੱਧ ਸਮਾਂ ਕਿਤਾਬਾਂ ਨੂੰ ਲਗਾਵਾਂਗੇ। ਸੋ ਸਾਰੇ ਬੱਚਿਆਂ ਨੇ ਇਸ ਵਾਅਦੇ ਦੇ ਉੱਤੇ ਖੜੇ ਉਤਰਨਾ, ਆਪਦਾ ਜਿੰਨਾ ਸਮਾਂ ਹੈ ਉਹ ਆਪਣੀ ਪੜ੍ਹਾਈ ਦੇ ਵਿੱਚ ਜਾਂ ਆਪਣੇ ਸੱਭਿਆਚਾਰ ਨੂੰ ਜਾਣਨ ਦੇ ਵਿੱਚ ਲਗਾਉਣਾ, ਤਾਂ ਹੀ ਅਸੀਂ ਆਪਣੇ ਦੇਸ਼ ਨੂੰ, ਆਪਣੇ ਪਰਿਵਾਰ ਨੂੰ ਬਚਾ ਸਕਦੇ ਹਾਂ। ਇੱਕ ਵਾਰ ਫਿਰ ਮੈਂ ਦੋਵੇਂ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਦਾ ਸਮਾਂ ਕੱਢ ਕੇ ਇੰਨੀ ਦੂਰੋਂ ਆ ਕੇ ਸਾਡੇ ਬੱਚਿਆਂ ਨੂੰ ਇੱਕ ਬਹੁਤ ਚੰਗੀ ਨਾਟਕ ਦੇ ਰਾਹੀਂ ਸਿੱਖਿਆ ਦਿੱਤੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਸੁਣਨ ਦੇ ਲਈ ਵੀ ਧੰਨਵਾਦ। ਤੁਸੀਂ ਬੜੀ ਪੇਸ਼ੈਂਸ ਦੇ ਨਾਲ ਡਿਸਿਪਲਨ ਬਣਾ ਕੇ ਸੁਣਿਆ, ਸਾਰੇ ਬੱਚਿਆਂ ਦਾ ਵੀ ਇਸ ਗੱਲ ਲਈ ਧੰਨਵਾਦ ਹੈ। ਇੱਕ ਵਾਰ ਫਿਰ ਮੈਂ ਸਮੂਹ ਸਟਾਫ ਵੱਲੋਂ ਅਤੇ ਬੱਚਿਆਂ ਵੱਲੋਂ ਦੋਵੇਂ ਵੀਰਾਂ ਦਾ, ਸਾਥੀਆਂ ਦਾ ਧੰਨਵਾਦ ਕਰਦਾ ਕਿ ਤੁਸੀਂ ਆ ਕੇ ਸਾਨੂੰ ਇੰਨੀ ਵਧੀਆ ਸਿੱਖਿਆ ਇੱਕ ਨਾਟਕ ਦੇ ਰਾਹੀਂ ਦੇ ਕੇ ਗਏ।
Thank
ਧੰਨਵਾਦ ਜੀ।
thank.